ਸੰਗਤ ਜੀ, sakhi ਗੁਰੂ ਨਾਨਕ ਸਾਹਿਬ ਜੀ ਦੀ ਮੁਰਦਾ ਖਾਣ ਦਾ ਹੁਕਮ। ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸੇਵਕਾਂ ਨੂੰ ਮੁਰਦਾ ਖਾਣ ਲਈ ਕਿਹਾ। ਦੇਖਣ ਵਿੱਚ ਇਹ ਜਾਇਜ਼ ਹੁਕਮ ਨਹੀਂ ਸੀ। ਅਸੀਂ ਮੁਰਦੇ ਨਾਲ ਛੂਹ ਵੀ ਜਾਈਏ ਤਾਂ ਨਹਾਉਂਦੇ ਹਾਂ, ਫਿਰ ਮੁਰਦਾ ਖਾਏ ਕੌਣ? ਇੱਕ ਭਾਈ ਲਹਿਣਾ ਜੀ ਸੀ, ਉਹ ਖੜ੍ਹੇ ਹੋਏ, ਬਾਕੀ ਸਾਰੇ ਸਿੱਖ ਚਲੇ ਗਏ। ਸਾਰਿਆਂ ਨੂੰ ਇਹ ਨਾਜਾਇਜ਼ ਹੁਕਮ ਲੱਗਿਆ, ਮਗਰ ਭਾਈ ਲਹਿਣੇ ਜੀ ਨੂੰ ਨਹੀਂ। ਉਹ ਉੱਠੇ ਤੇ ਮੁਰਦੇ ਦੇ ਆਲੇ ਦੁਆਲੇ ਚੱਕਰ ਕੱਟਣ ਲੱਗੇ। ਗੁਰੂ ਸਾਹਿਬ ਨੇ ਉਸ ਕੋਲੋਂ ਪੁੱਛਿਆ ਕਿ ਕੀ ਕਰ ਰਹੇ ਹੋ? ਤਾਂ ਭਾਈ ਲਹਿਣਾ ਜੀ ਨੇ ਉੱਤਰ ਦਿੱਤਾ, ਹਜ਼ੂਰ, ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਮੈਂ ਮੁਰਦਾ ਕਿਸ ਤਰਫ ਤੋਂ ਖਾਣਾ ਹੈ। ਜਦ ਉਹ ਮੁਰਦਾ ਖਾਣ ਲੱਗੇ ਤਾਂ ਉੱਥੇ ਕੋਈ ਮੁਰਦਾ ਨਹੀਂ ਸੀ, ਸਗੋਂ ਮੁਰਦੇ ਦੀ ਥਾਂ 'ਤੇ ਉਹਨਾਂ ਦੇ ਸਾਹਮਣੇ ਗੁਰੂ ਦਾ ਪ੍ਰਸ਼ਾਦ ਮਿੱਠਾ ਹਲਵਾ ਪਿਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਗੁਰਗੱਦੀ ਦਾ ਹੱਕਦਾਰ ਬਣਾ ਦਿੱਤਾ ਤੇ ਭਾਈ ਲਹਿਣੇ ਤੋਂ ਗੁਰੂ ਅੰਗਦ ਸਾਹਿਬ ਬਣਾ ਦਿੱਤਾ। ਅੰਗਦ ਦਾ ਅਰਥ ਹੈ ਗੁਰੂ ਦਾ ਅੰਗ ਜਾਂ ਹਿੱਸਾ। ਸੋ ਜਦੋਂ ਗੁਰੂ ਪਰਖਦਾ ਹੈ ਤਾਂ ਵੱਡੇ ਵੱਡੇ ਫੇਲ ਹੋ ਜਾਂਦੇ ਨੇ। ਜੀਵ ਦਾ ਇਮਤਿਹਾਨ ਵਿੱਚ ਪਾਸ ਹੋਣਾ ਬਹੁਤ ਮੁਸ਼ਕਿਲ ਹੈ। ਇਸੇ ਕਰਕੇ ਕਹਿੰਦੇ ਹਨ ਕਿ ਗੁਰੂ ਕਦੇ ਕਿਸੇ ਦਾ ਇਮਤਿਹਾਨ ਨਾ ਲਏ।
ਸੰਗਤ ਜੀ, ਜੇ ਤੁਹਾਨੂੰ ਇਹ sakhi ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ sakhi ਕਿਵੇਂ ਦੀ ਲੱਗੀ ਹੈ।